ਸਵਾਗਤ ਹੈ ਜੀ। ਅੱਜ ਨਾ ਆਪਾਂ ਇੱਕ ਖਾਸ ਚੀਜ਼ ਵੇਖ ਰਹੇ ਹਾਂ। CISF, ਮਤਲਬ ਕੇਂਦਰੀ ਔਦਯੋਗਿਕ ਸੁਰੱਖਿਆ ਬਲ, ਉਹਨਾਂ ਦਾ ਇੱਕ ਨੋਟਿਸ ਆਇਆ। ਖੇਡ ਕੋਟਾ 2025 ਵਾਲੀ ਭਰਤੀ ਲਈ HCGD ਵਾਸਤੇ। ਇਹ 30 ਜੂਨ 2025 ਦਾ ਨੋਟਿਸ ਹੈ। ਤੇ ਆਪਣਾ ਮਕਸਦ ਹੈ ਕਿ ਇਸ ਨੋਟਿਸ ਦੀਆਂ ਜਿਹੜੀਆਂ ਮੇਨ ਗੱਲਾਂ ਨੇ ਨਾ, ਉਹਨਾਂ ਨੂੰ ਸਮਝੀਏ, ਖਾਸ ਕਰਕੇ ਜਿਨ੍ਹਾਂ ਨੇ ਅਪਲਾਈ ਕੀਤਾ ਹੋਇਆ ਉਹਨਾਂ ਲਈ।
ਹਾਂਜੀ, ਬਹੁਤ ਜ਼ਰੂਰੀ ਹੈ ਇਹ, ਕਿਉਂਕਿ ਇਹ ਨੋਟਿਸ ਅਗਲੇ ਸਟੈਪ ਬਾਰੇ ਹੈ, ਮਤਲਬ ਭਰਤੀ ਦਾ ਅਗਲਾ ਪੜਾਅ।
ਅੱਛਾ, ਕਿਹੜਾ ਪੜਾਅ?
ਉਹੀ Trial ਹੋਣੇ ਨੇ, ਪ੍ਰੋਫੀਸ਼ੀਐਂਸੀ ਟੈਸਟ, ਫਿਰ ਉਹ PST ਯਾਨੀ ਸਰੀਰਕ ਮਾਪ ਟੈਸਟ ਤੇ ਨਾਲੇ ਡਾਕੂਮੈਂਟ ਵੈਰੀਫਿਕੇਸ਼ਨ।
ਉਹ ਮਤਲਬ ਅਸਲ ਕੰਮ ਹੁਣ ਸ਼ੁਰੂ ਹੋਣਾ।
ਹਾਂ, ਕਹਿ ਸਕਦੇ ਹਾਂ, ਇੱਥੋਂ ਹੀ ਅਸਲ ਚੋਣ ਸ਼ੁਰੂ ਹੁੰਦੀ ਹੈ।
ਠੀਕ ਹੈ, ਤਾਂ ਫਿਰ ਸਭ ਤੋਂ ਪਹਿਲਾਂ ਤਾਰੀਖਾਂ ਤਾਂ ਦੱਸੋ, ਉਹ ਬਹੁਤ ਜ਼ਰੂਰੀ ਹੋਣਗੀਆਂ।
ਹਾਂਜੀ, ਤਾਰੀਖਾਂ ਤਾਂ ਬਹੁਤ ਹੀ ਨਾਜ਼ੁਕ ਨੇ। ਵੇਖੋ, ਨੋਟਿਸ ਕਹਿੰਦਾ ਕਿ ਇਹ ਸਾਰਾ ਕੰਮ ਦੋ ਹਿੱਸਿਆਂ 'ਚ ਹੋਣਾ ਹੈ।
ਦੋ ਹਿੱਸਿਆਂ 'ਚ?
ਹਾਂ, ਪਹਿਲਾ ਹਿੱਸਾ ਜਾਂ ਪਹਿਲਾ ਪੜਾਅ, ਉਹ 7 ਜੁਲਾਈ ਤੋਂ ਸ਼ੁਰੂ ਹੈ, 7 ਜੁਲਾਈ 2025 ਤੋਂ। ਤੇ ਇਹ ਚੱਲਣਾ 15 ਜੁਲਾਈ 2025 ਤੱਕ।
ਠੀਕ ਹੈ, 7 ਤੋਂ 15 ਜੁਲਾਈ।
ਹਾਂਜੀ, ਤੇ ਫਿਰ ਦੂਜਾ ਪੜਾਅ, ਉਹ 21 ਜੁਲਾਈ 2025 ਤੋਂ ਸ਼ੁਰੂ ਹੋਵੇਗਾ।
21 ਜੁਲਾਈ ਤੋਂ, ਅੱਛਾ। ਪਰ ਮੈਨੂੰ ਲੱਗਿਆ ਸੀ ਇਹਦੇ 'ਚ ਕੋਈ ਖਾਸ ਗੱਲ ਵੀ ਸੀ, ਸ਼ਾਇਦ ਸਾਰਿਆਂ ਲਈ ਨਹੀਂ।
ਬਿਲਕੁਲ ਸਹੀ ਫੜਿਆ, ਇਹੀ ਮੇਨ ਪੁਆਇੰਟ ਹੈ। ਇਹ ਜਿਹੜੀਆਂ ਤਰੀਕਾਂ ਨੇ ਨਾ, 7 ਤੋਂ 15 ਤੇ ਫਿਰ 21 ਜੁਲਾਈ ਵਾਲੀ, ਇਹ ਸ਼ੂਟਿੰਗ ਡਿਸਪਲਿਨ ਵਾਸਤੇ ਨਹੀਂ ਹੈ ਨਾ।
ਓਹ ਅੱਛਾ, ਤਾਂ ਜਿਹੜੇ ਸ਼ੂਟਿੰਗ ਵਾਲੇ ਉਮੀਦਵਾਰ ਨੇ ਉਹਨਾਂ ਦਾ ਕੀ?
ਉਹਨਾਂ ਲਈ ਨਾ ਬਾਅਦ 'ਚ ਅਲੱਗ ਤੋਂ ਦੱਸਿਆ ਜਾਊਗਾ, ਮਤਲਬ ਉਹਨਾਂ ਨੂੰ ਹਲੇ ਥੋੜਾ ਇੰਤਜ਼ਾਰ ਕਰਨਾ ਪੈਣਾ ਹੈ ਤੇ ਵੈਬਸਾਈਟ ਦੇਖਦੇ ਰਹਿਣਾ ਪੈਣਾ ਹੈ।
ਠੀਕ ਹੈ। ਚਲੋ, ਇਹ ਤਾਂ ਹੋ ਗਈਆਂ ਤਰੀਖਾਂ ਦੀ ਗੱਲ। ਹੁਣ ਜਿਹੜੇ ਬਾਕੀ ਖੇਡਾਂ ਵਾਲੇ ਨੇ ਤੇ ਸ਼ਾਰਟਲਿਸਟ ਹੋ ਗਏ ਨੇ ਇਹਨਾਂ ਤਰੀਖਾਂ ਲਈ, ਉਹਨਾਂ ਨੂੰ ਅੱਗੇ ਕੀ ਕਰਨਾ? Admit Card ਵਗੈਰਾ?
ਹਾਂਜੀ, ਉਹਨਾਂ ਲਈ ਖੁਸ਼ਖਬਰੀ ਹੈ। ਜਿਹੜੇ ਸ਼ਾਰਟਲਿਸਟ ਹੋਏ ਨੇ, ਉਹਨਾਂ ਦੇ ਈ Admit Card ਆ ਗਏ ਨੇ।
ਅੱਛਾ, ਕਿੱਥੇ?
CISF ਦੀ ਜਿਹੜੀ ਭਰਤੀ ਵਾਲੀ ਵੈਬਸਾਈਟ ਹੈ ਨਾ, cisfrecruit.cisf.gov.in, ਉੱਥੇ ਅਪਲੋਡ ਕਰ ਦਿੱਤੇ ਗਏ ਨੇ। ਉਮੀਦਵਾਰ ਆਪਣੀ ਰਜਿਸਟ੍ਰੇਸ਼ਨ ID ਤੇ ਪਾਸਵਰਡ ਪਾ ਕੇ ਉੱਥੋਂ ਡਾਊਨਲੋਡ ਕਰ ਸਕਦੇ ਨੇ, ਪ੍ਰਿੰਟ ਕੱਢ ਲੈਣ। ਸੌਖਾ ਕੰਮ ਹੈ ਇਹ ਤਾਂ।
ਹਾਂ, ਇਹ ਤਾਂ ਠੀਕ ਹੈ, ਪਰ ਆਮ ਤੌਰ ਤੇ Admit Card ਨਾਲ ਹਦਾਇਤਾਂ ਵੀ ਹੁੰਦੀਆਂ ਨੇ, ਉਹਨਾਂ ਦਾ ਕੀ?
ਬਹੁਤ ਵਧੀਆ ਪੁਆਇੰਟ ਹੈ ਇਹ। ਉਹ ਜਿਹੜੀਆਂ ਉਮੀਦਵਾਰ ਲਈ ਹਦਾਇਤਾਂ ਨੇ ਨਾ Admit Card ਦੇ ਨਾਲ, ਉਹਨਾਂ ਨੂੰ ਬਹੁਤ, ਮਤਲਬ ਬਹੁਤ ਧਿਆਨ ਨਾਲ ਪੜ੍ਹਨਾ ਚਾਹੀਦਾ ਹੈ। ਕਈ ਵਾਰ ਨਾ ਲੋਕੀ ਇਹਨੂੰ ਹਲਕੇ 'ਚ ਲੈ ਜਾਂਦੇ ਨੇ।
ਹਾਂ, ਸੋਚਦੇ ਆ ਬਸ ਐਂਟਰੀ ਟਿਕਟ ਹੈ।
ਹਾਂ, ਪਰ ਉਹਦੇ 'ਚ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ, ਜਿਵੇਂ ਕਿਹੜੇ ਡਾਕੂਮੈਂਟ ਲਿਆਉਣੇ ਐ, ਕੀ ਨਹੀਂ ਲਿਆਉਣਾ, ਤੇ ਖਾਸ ਕਰਕੇ ਰਿਪੋਰਟਿੰਗ ਟਾਈਮ।
ਅੱਛਾ, ਰਿਪੋਰਟਿੰਗ ਟਾਈਮ।
ਹਾਂਜੀ, ਨੋਟਿਸ 'ਚ ਸਾਫ਼ ਲਿਖਿਆ ਕਿ ਜਿਹੜਾ ਟਾਈਮ Admit Card ਤੇ ਦਿੱਤਾ, ਉਸੇ ਟਾਈਮ ਤੇ ਭਰਤੀ ਕੇਂਦਰ ਪਹੁੰਚਣਾ ਬਹੁਤ ਜ਼ਰੂਰੀ ਹੈ।
ਸਖਤੀ ਨਾਲ ਪਾਲਣਾ ਕਰਨੀ ਹੈ।
ਠੀਕ ਹੈ, ਤੇ ਡਾਕੂਮੈਂਟ ਵੈਰੀਫਿਕੇਸ਼ਨ ਵੀ ਐਸੇ ਸਟੇਜ ਤੇ ਹੋਣੀ ਹੈ?
ਹਾਂਜੀ, ਇਸੇ ਪੜਾਅ ਤੇ PST, document verification, trial, ਸਭ ਕੁਝ। ਤਾਂ ਆਪਣੇ ਸਾਰੇ ਅਸਲ ਕਾਗਜ਼ਾਤ।
ਓਰੀਜਨਲ।
ਹਾਂ, ਓਰੀਜਨਲ। ਖਾਸ ਕਰਕੇ ਜਿਹੜੇ ਖੇਡਾਂ ਦੇ ਸਰਟੀਫਿਕੇਟ ਨੇ, ਜਿਨ੍ਹਾਂ ਦੇ ਬੇਸ ਤੇ ਅਪਲਾਈ ਕੀਤਾ, ਉਹ ਸਭ ਤਿਆਰ ਰੱਖਣੇ ਪੈਣੇ ਨੇ। ਜੇ ਕੋਈ ਕਮੀ ਰਹਿ ਗਈ ਤਾਂ ਮੁਸ਼ਕਿਲ ਹੋ ਸਕਦੀ ਹੈ।
ਇਹ ਤਾਂ ਹੈ। ਅੱਛਾ, ਨੋਟਿਸ 'ਚ ਇੱਕ ਹੋਰ ਚੀਜ਼ ਸੀ, ਭਰਤੀ ਸੈਂਟਰ ਬਦਲਣ ਬਾਰੇ। ਉਹਦੇ ਬਾਰੇ ਕੀ ਕਿਹਾ ਗਿਆ?
ਹਾਂ, ਉਹਦੇ ਬਾਰੇ ਬਹੁਤ ਸਪਸ਼ਟ ਲਿਖਿਆ ਹੈ ਕਿ ਭਰਤੀ ਕੇਂਦਰ ਬਦਲਣ ਦੀ ਕੋਈ ਵੀ ਰਿਕੁਐਸਟ ਨਹੀਂ ਮੰਨੀ ਜਾਏਗੀ।
ਅੱਛਾ, ਬਿਲਕੁਲ ਨਹੀਂ?
ਬਿਲਕੁਲ ਨਹੀਂ। ਜੋ ਸੈਂਟਰ Admit Card ਤੇ ਆ ਗਿਆ, ਬਸ ਉੱਥੋਂ ਹੀ ਜਾਣਾ ਪਵੇਗਾ। ਇਹ ਆਮ ਤੌਰ ਤੇ ਹੁੰਦਾ ਹੀ ਹੈ ਵੱਡੀਆਂ ਭਰਤੀਆਂ 'ਚ।
ਹਾਂ, ਸ਼ਾਇਦ ਇੰਤਜ਼ਾਮਾਂ ਕਰਕੇ।
ਹਾਂ, ਪ੍ਰਬੰਧਕੀ ਕਾਰਨ ਹੁੰਦੇ ਨੇ। ਇਸ ਲਈ ਉਮੀਦਵਾਰ ਪਹਿਲਾਂ ਹੀ ਮਨ ਬਣਾ ਕੇ ਰੱਖਣ।
ਠੀਕ ਹੈ। ਤਾਂ ਫਿਰ ਕੁੱਲ ਮਿਲਾ ਕੇ ਉਮੀਦਵਾਰਾਂ ਲਈ ਕੀ ਸਲਾਹ ਹੈ? ਮਤਲਬ ਕੀ ਕੀ ਕਰਨਾ ਚਾਹੀਦਾ ਹੁਣ?
ਵੇਖੋ, ਮੋਟੀਆਂ-ਮੋਟੀਆਂ ਤਿੰਨ ਚਾਰ ਗੱਲਾਂ ਨੇ। ਪਹਿਲਾਂ, ਫਟਾਫਟ ਆਪਣਾ ਈ Admit Card ਡਾਊਨਲੋਡ ਕਰਕੇ ਪ੍ਰਿੰਟ ਕੱਢ ਲਓ। ਦੂਜਾ, Admit Card ਤੇ ਨਾਲ ਜਿਹੜੀਆਂ ਹਦਾਇਤਾਂ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹੋ, ਸਮਝੋ, ਇੱਕ ਇੱਕ ਲਾਈਨ।
ਠੀਕ ਹੈ।
ਤੀਜਾ, ਆਪਣੇ ਸਾਰੇ ਓਰੀਜਨਲ ਡਾਕੂਮੈਂਟ, ਫੋਟੋਕਾਪੀਆਂ, ਫੋਟੋਆਂ, ਜੋ ਵੀ ਮੰਗਿਆ, ਉਹ ਸਭ ਕੁਝ ਤਿਆਰ ਕਰਕੇ ਰੱਖੋ। ਤੇ ਚੌਥਾ, ਦੱਸੇ ਹੋਏ ਟਾਈਮ ਤੇ ਦੱਸੀ ਹੋਈ ਜਗ੍ਹਾ ਤੇ ਪਹੁੰਚ ਜਾਓ। ਤੇ ਹਾਂ, ਵੈਬਸਾਈਟ ਜ਼ਰੂਰ ਚੈੱਕ ਕਰਦੇ ਰਹੋ, ਖਾਸ ਕਰਕੇ ਸ਼ੂਟਿੰਗ ਵਾਲੇ।
ਬਿਲਕੁਲ। ਤਾਂ ਮਤਲਬ ਸਾਰੀ ਗੱਲ ਦਾ ਨਿਚੋੜ ਇਹ ਨਿਕਲਿਆ ਕਿ ਪ੍ਰੋਸੈਸ ਹੁਣ ਅੱਗੇ ਤੁਰ ਪਿਆ ਹੈ, ਤਾਰੀਖਾਂ ਸਾਹਮਣੇ ਨੇ, ਬਸ ਸ਼ੂਟਿੰਗ ਵਾਲਿਆਂ ਨੂੰ ਛੱਡ ਕੇ।
ਹਾਂਜੀ।
Admit Card ਵੈਬਸਾਈਟ ਤੇ ਮੌਜੂਦ ਨੇ ਤੇ ਹੁਣ ਸਾਰੀ ਜ਼ਿੰਮੇਵਾਰੀ ਉਮੀਦਵਾਰ ਦੀ ਹੈ ਕਿ ਉਹ ਹਦਾਇਤਾਂ ਮੰਨੇ, ਟਾਈਮ ਤੇ ਪਹੁੰਚੇ ਤੇ ਸਾਰੇ ਕਾਗਜ਼ ਪੱਤਰ ਪੂਰੇ ਰੱਖੇ।
ਬਿਲਕੁਲ ਸਹੀ, ਸਭ ਕੁਝ ਤਿਆਰ ਰੱਖਣਾ ਪੈਣਾ। ਤੇ ਇੱਕ ਗੱਲ ਹੋਰ ਸੋਚਣ ਵਾਲੀ ਹੈ ਅਖੀਰ 'ਚ। ਇਹ ਜਿਹੜੀ ਖੇਡ ਕੋਟੇ ਦੀ ਭਰਤੀ ਹੈ ਨਾ, ਇਹ ਸਿਰਫ ਖਿਡਾਰੀਆਂ ਨੂੰ ਨੌਕਰੀ ਦੇਣ ਦਾ ਤਰੀਕਾ ਨਹੀਂ ਹੈ। ਇਹ ਇਹ ਵੀ ਦੱਸਦਾ ਹੈ ਕਿ CISF ਵਰਗੀ ਫੋਰਸ ਉਹ ਖੇਡਾਂ ਤੋਂ ਮਿਲੇ ਗੁਣਾਂ ਨੂੰ ਕਿੰਨੀ ਅਹਿਮੀਅਤ ਦਿੰਦੀ ਹੈ।
ਜਿਵੇਂ ਕਿ?
ਜਿਵੇਂ ਅਨੁਸ਼ਾਸਨ ਹੋ ਗਿਆ, ਟੀਮ ਨਾਲ ਕੰਮ ਕਰਨਾ, ਪ੍ਰੈਸ਼ਰ 'ਚ ਕਿਵੇਂ ਖੇਡਣਾ, ਇਹ ਸਾਰੀਆਂ ਚੀਜ਼ਾਂ।
ਹਾਂ, ਇਹ ਤਾਂ ਹੈ।
ਜੀ ਜਾਂ ਸੋਚ ਲੈ ਕੇ ਆਉਂਦੇ ਨੇ। ਸ਼ਾਇਦ ਉਹ ਰੈਗੂਲਰ ਭਰਤੀ ਵਾਲਿਆਂ ਤੋਂ ਕੁਝ ਵੱਖਰਾ ਦਿੰਦੇ ਹੋਣਗੇ ਫੋਰਸ ਨੂੰ। ਇਹ ਇੱਕ ਸਵਾਲ ਹੈ ਜਿਸ ਤੇ ਵਿਚਾਰ ਕੀਤਾ ਜਾ ਸਕਦਾ।
ਵਧੀਆ ਨੁਕਤਾ। ਚਲੋ, ਇਸ ਤੇ ਸੋਚਾਂਗੇ।